ਵੀ ਜਿਹੜੇ ਭਰਾ ਆਉਂਦੇ ਨੇ ਏਡੀ ਦੂਰੋਂ, ਉਹ ਆਉਂਦੇ ਸਾਡੇ ਵਾਸਤੇ ਵੀ ਸਾਡੀਆਂ ਫਸਲਾਂ ਖਰਾਬ ਹੋਈਆਂ, ਨਾ ਕਿ ਇਹਨਾਂ ਵਾਸਤੇ ਆਉਂਦੇ ਆ। ਇਹਨਾਂ ਦੀ ਕਮਿਊਨਿਟੀ ਵੀ ਆ ਸਕਦੀ ਆ।
ਚਲੋ ਕੋਈ ਗੱਲ ਨਹੀਂ। ਬਿਲਕੁਲ, ਕੋਈ ਨਾ ਭਾਈ, ਭਾਈ ਸਾਹਿਬ, ਕੋਈ ਗੱਲ ਨਹੀਂ, ਆਪਾਂ ਇੱਥੇ
ਤੇ ਜਦੋਂ ਉੱਥੇ ਕਿਤੇ ਆਫਤ ਆਈ, ਅਸੀਂ ਜਾਣਾ ਨਾ ਭਰਾਵਾਂ ਨੇ, ਇਹਨਾਂ ਦੇ ਇੱਕ ਰੁਪਈਆ ਵੀ ਨਹੀਂ ਦੇਣਾ ਸਾਨੂੰ।
ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਹਾਂਜੀ।
ਕੌਣ ਆਉਣ ਡਿਆ ਰਾਸ਼ਨ? ਇਹੋ ਜ਼ਿਮੀਂਦਾਰ ਲੈ ਕੇ ਆਉਣ ਡਏ ਨੇ ਰਾਸ਼ਨ।
ਹਾਂਜੀ।
ਕੌਣ ਲੈ ਕੇ ਆਉਣ ਡਿਆ? ਜਾਂ ਤਕੜੇ ਸ਼ਾਹੂਕਾਰ ਲੈ ਕੇ ਘੱਲਣ ਡਏ ਨੇ।
ਚਲੋ ਆਪਾਂ ਜਾ- ਚਲੋ ਜਾਤ ਪਾਤ 'ਚ ਨਹੀਂ ਪੈਣਾ ਚਾਹੀਦਾ, ਇਨਸਾਨੀਅਤ ਜੇ-
ਨਹੀਂ, ਜਾਤ ਪਾਤ ਇਹ ਲੋਕ।
ਵੀ ਜਿਹੜੇ ਭਰਾ ਆਉਂਦੇ ਨੇ ਏਡੀ ਦੂਰੋਂ, ਉਹ ਆਉਂਦੇ ਸਾਡੇ ਵਾਸਤੇ ਵੀ ਸਾਡੀ।
ਯਾਰ, ਇੱਕ ਗੱਲ ਦੀ ਸਮਝ ਨਹੀਂ ਲੱਗੀ, ਗਲਤ ਨਾ ਸਮਝਿਓ। ਲੋਕਾਂ ਦੀਆਂ ਪੈਲੀਆਂ ਦੇ ਵਿੱਚ ਪਾਣੀ ਗਿਆ, ਫਸਲ ਖਰਾਬ ਹੋਈ, ਉਹਨਾਂ ਦੀ ਗੱਲ ਹੋ ਰਹੀ ਆ। ਵੱਡੀਆਂ ਵੱਡੀਆਂ ਕੋਠੀਆਂ ਦੇ ਵਿੱਚ ਪਾਣੀ ਗਿਆ, ਉਹਦੀ ਗੱਲ ਹੋ ਰਹੀ ਆ। ਲੋਕਾਂ ਦਾ ਡੰਗਰ ਵੱਛਾ ਰੁੜ ਗਿਆ, ਉਹਦੀ ਗੱਲ ਹੋ ਰਹੀ ਆ। ਪਰ ਜਿਹੜਾ ਮਜ਼ਦੂਰ ਉਹਨਾਂ ਪੈਲੀਆਂ 'ਚ ਕੰਮ ਕਰਦਾ ਆ, ਉਹਦੀ ਗੱਲ ਬਹੁਤ ਘੱਟ ਹੋ ਰਹੀ ਆ। ਤੇ ਜਿਹੜਾ ਮਜ਼ਦੂਰ ਸਵੇਰੇ ਦਿਹਾੜੀ ਲਾ ਕੇ ਜਿਹਨੇ ਸ਼ਾਮ ਨੂੰ ਰੋਟੀ ਖਾਣੀ ਹੁੰਦੀ, ਉਹਦੀ ਗੱਲ ਬਹੁਤ ਘੱਟ ਹੋ ਰਹੀ ਆ। ਉਹਦੀਆਂ ਤੇ ਵਿਚਾਰੇ ਦੀਆਂ ਦਿਹਾੜੀਆਂ ਵੀ ਬੜੀਆਂ ਟੁੱਟੀਆਂ ਤੇ ਉਹਨੂੰ ਕਿੰਨੀ ਦੇਰ ਹੋਰ ਵਿਹਲਾ ਰਹਿਣਾ ਪੈਣਾ ਇਸ ਪਾਣੀ ਦੀ ਮਾਰ ਕਰਕੇ, ਇਹ ਵੀ ਨਹੀਂ ਪਤਾ। ਉਹਨਾਂ ਵਿਚਾਰਿਆਂ ਦੀ ਗੱਲ ਬਹੁਤ ਘੱਟ ਹੋ ਰਹੀ ਆ ਕਿ ਉਹਨਾਂ ਵਿਚਾਰਿਆਂ ਦਾ ਕੋਈ ਨੁਕਸਾਨ ਨਹੀਂ ਹੋਇਆ, ਕਿ ਉਹਨਾਂ ਵੱਲ ਕੋਈ ਨਿਗਾਹ ਕਿਉਂ ਨਹੀਂ ਮਾਰਦਾ ਪਿਆ? ਕਿਉਂਕਿ ਆਪਾਂ ਸਾਰੇ ਜਾਣੇ ਤੇ ਦੂਰ ਆ, ਵਿਦੇਸ਼ਾਂ 'ਚ ਬੈਠੇ ਆ, ਪਰ ਜਿਹੜੇ ਸੰਸਥਾ ਵਾਲੇ ਉੱਥੇ ਜਾ ਕੇ ਸੇਵਾ ਕਰਨ ਦੇ ਨੇ, ਜਿਹੜੇ ਕਰਦੇ ਪਏ ਨੇ, ਉਹਨਾਂ ਨੂੰ ਤੇ ਇਹ ਚੀਜ਼ਾਂ ਦੇਖਣੀਆਂ ਚਾਹੀਦੀਆਂ। ਉਹਨਾਂ ਨੂੰ ਤੇ ਇਹ ਚੀਜ਼ਾਂ ਬਾਰੇ ਲੋਕਾਂ ਨੂੰ ਦੱਸਣਾ ਚਾਹੀਦਾ ਕਿ ਇਹ ਮਜ਼ਦੂਰਾਂ ਦੇ ਨਾਮ ਵੀ ਬਹੁਤ ਨੁਕਸਾਨ ਹੋਇਆ, ਉਹਨਾਂ ਦੇ ਨਾਲ ਵੀ ਕਾਫੀ ਧੱਕਾ ਹੋਇਆ ਵਾ, ਉਹ ਵਿਚਾਰੇ ਘਰਾਂ 'ਚ ਫਸ ਗਏ ਨੇ। ਪਰ ਉਹਨਾਂ ਬਾਰੇ ਗੱਲ ਕਿਉਂ ਨਹੀਂ ਕੀਤੀ ਜਾ ਰਹੀ, ਕੋਈ ਸਮਝ ਨਹੀਂ ਆ ਰਿਹਾ। ਬਹੁਤ ਘੱਟ ਜੇ ਗੱਲ ਕੀਤੀ ਜਾ ਰਹੀ ਹੈ ਤੇ ਬਹੁਤ ਘੱਟ ਜ਼ਿਆਦਾ। ਤੁਹਾਨੂੰ ਵੀ ਸਾਰਿਆਂ ਨੂੰ ਪਤਾ ਆ ਕਿ ਪੈਲੀਆਂ ਤੋਂ ਉਹਦੇ ਬਾਰੇ ਗੱਲ ਕੀਤੀ ਜਾ ਰਹੀ, ਬਹੁਤ ਦੁੱਖ ਆ, ਸਾਰਿਆਂ ਦਾ ਨੁਕਸਾਨ ਹੋਇਆ। ਪਰ ਪੈਲੀ ਪੱਠਾ ਤੁਹਾਨੂੰ ਵੀ ਪਤਾ ਸਰਕਾਰ ਨੇ ਕਿਤੋਂ ਨਾ ਕਿਤੋਂ ਕਰਕੇ ਮੁਆਵਜ਼ਾ ਦੇ ਹੀ ਦੇਣਾ। ਪਰ ਜਿਹੜਾ ਮਜ਼ਦੂਰ ਆ, ਜਿਹਦੀਆਂ ਦਿਹਾੜੀਆਂ ਟੁੱਟੀਆਂ, ਜਿਹਦੇ ਘਰ ਦੇ ਬੱਚੇ ਭੁੱਖੇ ਮਰਨ ਡੇ, ਜਿਹਦੇ ਵਿਚਾਰੇ ਦੇ ਬੈਂਕ ਦੇ ਕੁਛ ਘਰ ਨਹੀਂ ਹੈਗਾ, ਉਹਨੂੰ ਵਿਚਾਰੇ ਨੂੰ ਬੈਂਕ ਵੀ ਲੋਨ ਨਹੀਂ ਦਿੰਦਾ, ਉਹਦੇ ਬਾਰੇ ਗੱਲ ਬਹੁਤ ਘੱਟ ਕਰ ਰਹੇ ਨੇ।